ਬਟਾਲਾ ਵਿਖੇ ਦੋ ਧਿਰਾਂ ਦੀ ਹੋਈ ਲੜਾਈ, ਜਿਸ ਮਗਰੋਂ ਦੋਨੋਂ ਧਿਰਾਂ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਦੇ ਲਈ ਪਹੁੰਚੀਆਂ ਹਨ। ਜਦੋਂ ਇਲਾਜ ਕਰਾਉਣ ਪਹੁੰਚੀਆਂ ਤੇ ਹਸਪਤਾਲ ਦੇ ਅੰਦਰ ਹੀ ਚੱਲੇ ਤੇਜ਼ਧਾਰ ਹਥਿਆਰ ਅਤੇ ਡਾਂਗਾ ਸੋਟੇ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਜਦੋਂ ਦੋਨਾਂ ਧਿਰਾਂ ਨਾਲ ਗੱਲਬਾਤ ਕੀਤੀ ਗਈ ਤੇ ਇੱਕ ਦੂਜੇ ਉੱਤੇ ਇਲਜ਼ਾਮ ਲਗਾਉਂਦੇ ਹੋਏ ਉਹਨਾਂ ਨੇ ਆਖਿਆ ਕਿ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ, ਪਰ ਇੱਕ ਦੂਸਰੇ ਤੇ ਇਲਜ਼ਾਮ ਲਗਾਏ ਸਾਡੇ ਨਾਲ ਨਜਾਇਜ਼ ਹੋਈ ਹੈ। ਦੂਸਰੇ ਪਾਸੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਕਿਹਾ ਕਿ ਪਤਾ ਲੱਗਾ ਹੈ ਕਿ ਕੋਈ ਝਗੜਾ ਹੋਇਆ ਹੈ ਅਤੇ ਐਮਐਲਆਰ ਦੋਨਾਂ ਦੀ ਕੱਟੀ ਹੋਈ ਹੈ, ਸਾਡੇ ਤੱਕ ਨਹੀਂ ਪਹੁੰਚੀਆਂ, ਜਿਸ ਤਰ੍ਹਾਂ ਵੀ ਪਹੁੰਚਦੀਆਂ ਹਨ ਅਤੇ ਜਿਸ ਦਾ ਕਸੂਰ ਹੋਵੇਗਾ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਆਓ ਤੁਹਾਨੂੰ ਦਿਖਾਉਂਦੇ ਹਾਂ ਇੱਕ ਵਾਰ ਪਹਿਲਾਂ ਇਹ ਸੀਸੀਟੀਵੀ ਵੀਡੀਓ।
J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, partywear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਕੀ ਨਾਂ ਜੀ ਆਪਣਾ?
ਸੰਜੀਵ।
ਕੀ ਗੱਲ ਹੋਈ ਜਿਹੜੇ ਝਗੜਨ ਦਾ ਕਾਰਨ ਕੀ ਤੁਹਾਡਾ?
ਭਾਜੀ, ਮੈਂ ਨਾ ਇਹਨਾਂ ਦੇ ਲੋਟਰੀ ਸਟਾਲ 'ਤੇ ਗਿਆ, ਰਣਜੀਤ ਦੇ ਅਤੇ ਮਹਾਜਨ ਦੇ। ਇਹਨਾਂ ਮੇਰਾ ਨਾ ਉੱਥੇ ਨੰਬਰ ਆਇਆ, ਇਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ ਪੱਲੇ। ਉੱਥੇ ਮੇਰੇ ਨਾਲ ਧੱਕਾ ਮੁੱਕੀ ਕੀਤੀ। ਬਾਅਦ 'ਚੋਂ ਮੈਂ ਅਲੀਗੜ੍ਹ ਰੋਡ 'ਤੇ ਚਲ ਗਿਆ, ਉੱਥੇ ਮੈਨੂੰ ਵੀਹ ਪੱਚੀ ਜਣੇ ਪੈ ਗਏ। ਉੱਥੇ ਜਾ ਕੇ ਇਹਨਾਂ ਨੇ ਮੇਰੇ ਸਿਰ 'ਤੇ ਮਾਰੀ ਸੱਟ, ਲੱਤ 'ਤੇ ਮਾਰਿਆ ਦਾਤਰ। ਹਾਂਜੀ।
ਫਿਰ ਭਾਜੀ ਆਪਾਂ ਇੱਥੇ ਸਿਵਲ ਹਸਪੀਟਲ ਮੈਨੂੰ ਮੇਰੇ ਭਾਜੀ ਐਡਮਿਟ ਕਰਾਉਣ ਆਏ ਸਿਵਲ ਹਸਪੀਟਲ। ਇਹਨਾਂ ਨੇ ਫਿਰ ਕੀ ਨੇ ਮੇਰੇ ਦੂਜੇ ਭਾਈ ਦੇ ਵੀ ਸੱਟ ਲਾਈ, ਦਾਤਰ ਮਾਰੇ। ਇੱਥੇ ਸਿਵਲ ਹਸਪੀਟਲ ਸੀਸੀਟੀਵੀ ਕੈਮਰੇ ਵਿੱਚ ਇਹਨਾਂ ਦੀ ਵੀਡੀਓ ਵੀ ਬਣੀ ਹੋਈ ਹੈ। ਸੀਸੀਟੀਵੀ ਸਿਵਲ ਹਸਪੀਟਲ। ਫਿਰ ਪੁਲਿਸ ਆਈ, ਉਹਨਾਂ ਨੇ ਆ ਕੇ ਰੋਕਿਆ ਇਹਨਾਂ ਨੂੰ। ਇਹਨਾਂ ਨੇ ਇੱਥੇ ਵੀ ਆ ਕੇ ਸਾਡੇ ਤੇ ਹਮਲਾ ਕੀਤਾ ਜੀ।
ਹਾਂਜੀ, ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ, ਇਹਨਾਂ ਦੇ ਪਰਚਾ ਹੋਣਾ ਚਾਹੀਦਾ, ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ, ਇਹਨਾਂ ਦੇ ਪਰਚਾ ਹੋਣਾ ਚਾਹੀਦਾ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਰਣਜੀਤ ਸਿੰਘ ਜੀ।
ਕੀ ਹੋਇਆ ਤੁਹਾਡੇ ਨਾਲ ਜੀ?
ਮੇਰੇ ਨਾਲ ਇੱਦਾਂ ਹੋਇਆ ਜੀ ਕਿ ਮੈਂ ਜਿਹੜਾ ਕੰਤੇ ਦਾ ਮੁੰਡਾ ਸੀ, ਉਹ ਲੱਗਾ ਉਹਦੇ 'ਚ, ਆਂਹਦਾ ਕਿ ਬਿਜਲੀ ਬੋਰਡ 'ਚ ਕੰਮ ਕਰਦਾ।
ਹੂੰ।
ਉਹਨੇ ਮੇਰੇ ਕੋਲ ਪੈਂਤੀ ਹਜ਼ਾਰ ਦੀ ਠੱਗੀ ਮਾਰੀ ਸੀ ਮੇਰੀ ਦੁਕਾਨ 'ਤੇ ਮੀਟਰ ਲਵਾਉਣ ਦੇ ਨਾਂ 'ਤੇ। ਅਤੇ ਬਾਅਦ ਦੇ ਵਿੱਚ ਉਹ ਕੱਲ੍ਹ ਅਸੀਂ ਤਿੰਨ ਚਾਰ ਜਣੇ ਆਪਣੀ ਦੁਕਾਨ 'ਤੇ ਬੈਠੇ ਹਾਂ ਅਤੇ ਰੋਟੀ ਪਾਣੀ ਛਕ ਕੇ ਹਟੇ ਹਾਂ ਅਤੇ ਸੱਜਣ ਆਏ ਸੀ ਅਤੇ ਦੁਕਾਨ 'ਤੇ ਆਇਆ ਅਤੇ ਮੁੰਡੇ ਯਾਰ ਦੋਸਤ ਨੇ ਕਿਹਾ ਇਹਨੂੰ ਕਿ ਤੂੰ ਉਹਦੇ ਪੈਸੇ ਨਹੀਂ ਦਿੰਦਾ। ਇਹਨੇ ਫਿਰ ਪਤਾ ਨਹੀਂ ਅਰਸ਼ੀ ਨੂੰ ਫੋਨ ਕੀਤਾ ਜਾਂ ਕਿਹਨੂੰ ਕੀਤਾ ਕਿ ਆਂਹਦਾ ਮਹਾਜਨ ਬੜੀ ਬਕਵਾਸ ਕਰਦਾ, ਇਹਦਾ ਮੈਂ ਮਾਂਜਾ ਲਾਹੁਣਾ ਹੈ। ਅਤੇ ਫਿਰ ਮੈਂ ਕਿਹਾ ਤੂੰ ਕਿੱਦਾਂ ਇਹਦਾ ਮਾਂਜਾ ਲਾਏਗਾ? ਅਤੇ ਉਹ ਮਾੜੀ ਮੋਟੀ ਦੁਕਾਨ 'ਤੇ ਤੂੰ ਤੂੰ ਮੈਂ ਮੈਂ ਹੋਈ ਆ ਸਾਡੀ ਦੁਕਾਨ ਦੇ ਉੱਤੇ। ਬਾਅਦ ਦੇ ਵਿੱਚ ਅਸੀਂ ਉਸ ਤੋਂ ਬਾਅਦ ਕੈਂਪ 'ਚ ਚਲ ਗਏ ਹਾਂ ਕਿ ਐਮ ਸੀ ਘਰ ਵੀ ਤੁਹਾਡੇ ਏਰੀਏ ਦਾ ਮੁੰਡਾ ਅਤੇ ਉਹਨਾਂ ਨਾਲ ਗੱਲਬਾਤ ਕਰਨਾ ਅਤੇ ਸੱਦੋ ਇਹਨਾਂ ਨੂੰ। ਇਹ ਮੁੜ ਕੇ ਅਰਸ਼ੀ ਹੁਣੀ ਆਣ ਕੇ ਜਦੋਂ ਮੈਂ ਉੱਥੋਂ ਕੈਂਪ 'ਚੋਂ ਨਿਕਲਿਆ ਸੀ ਅਤੇ ਨਾਲ ਹੀ ਉਹ ਮਹਾਜਨ ਦੇ ਹੱਥੀਂ ਪੈ ਗਏ ਨੇ। ਪਹਿਲਾਂ ਅਸ਼ੋਕਾ ਮਾਰਕੀਟ 'ਚ ਉਹਦੀਆਂ ਲੱਤਾਂ ਬਾਹਾਂ 'ਤੇ ਬੇਸਬਾਲ ਮਾਰੇ ਆ।
ਕੀ ਨਾਂ ਸੀ ਉਹਨਾਂ ਦਾ ਤੇ ਕਿੰਨੇ ਜਾਣੇ ਸੀ ਤੁਹਾਡੇ ਤੇ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਮੇਰੇ ਹਿਸਾਬ ਨਾਲ ਪੰਜ ਸੱਤ ਜਾਣੇ ਸੀ, ਇੱਕ ਅਰਸ਼ੀ ਸੀ ਜੇ ਅਤੇ ਇੱਕ ਦਾ ਨਾਂ ਸੀ ਕੰਤੇ ਦਾ ਮੁੰਡਾ ਏ ਅਜੇ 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 ਜਿਹੜਾ ਜਿਹਦੇ ਕੋਲ ਅਸੀਂ ਪੈਂਤੀ ਹਜ਼ਾਰ ਦੀ ਇਹਨੇ ਸਾਡੇ ਨਾਲ ਠੱਗੀ ਕੀਤੀ, ਬਿਜਲੀ ਬੋਰਡ 'ਚ ਕੰਮ ਕਰਦਾ ਸੀ। ਅਤੇ ਉਹ ਤੋਂ ਬਾਅਦ ਇਹਨਾਂ ਦੇ ਮਹਾਜਨ ਨੂੰ ਕੁੱਟਿਆ ਅਤੇ ਮਹਾਜਨ ਨੇ ਮੈਨੂੰ ਫੋਨ ਕੀਤਾ ਕਿ ਭਾ ਮੇਰੇ ਹੱਥੀਂ ਪੈ ਗਏ ਅਤੇ ਮੈਨੂੰ ਬੜਾ ਇਹਦਾ ਭੰਨਿਆ। ਅਤੇ ਅਸੀਂ ਆਪਣੇ ਘਰ ਜਾਣ ਡੇ ਹਾਂ, ਫਾਟਕ ਰਾਹੀਂ ਥੱਲਿਓਂ ਦੀ, ਅਤੇ ਗਾਂਹ ਦੇ ਵਿੱਚ ਰਾਹ ਦੇ ਵਿੱਚ ਇਹ ਹਮਲੇ ਆਣ ਕੇ ਪੈ ਗਏ ਨੇ ਅਤੇ ਸਭ ਉੱਥੇ ਮੇਰੇ ਸੱਟਾਂ ਸੁੱਟਾਂ ਦਾ ਮੁੱਕ ਗਈਆਂ। ਬਾਅਦ ਦੇ ਵਿੱਚ ਫਿਰ ਜਦੋਂ ਅਸੀਂ ਇੱਥੇ ਹੋਸਪਿਟਲ ਆਣ ਕੇ ਦਾਖਲ ਹੋ ਗਏ ਹਾਂ ਅਤੇ ਮੁੰਡਾ ਮੇਰਾ ਅਤੇ ਭਰਾ ਮੇਰਾ ਮੇਰੇ ਵਾਸਤੇ ਪਰਨਾ ਲੈਣ ਗਏ ਨੇ ਅਤੇ ਇਹ ਆਣ ਕੇ ਮੇਰੇ ਮੁੰਡੇ ਦੇ ਵੀ ਅਤੇ ਮੇਰੇ ਭਰਾ ਦੇ ਵੀ ਇੱਥੇ ਆਣ ਕੇ ਹੱਥੋਂ ਪਾਈ ਹੋਏ ਨੇ ਅਤੇ ਸ਼ਰੇਆਮ ਬਦਮਾਸ਼ੀ ਕੀਤੀ ਉਹਨਾਂ ਨੇ, ਗੁੰਡਾਗਰਦੀ ਕੀਤੀ ਹੈ।
ਤੇ ਪ੍ਰਸ਼ਾਸਨ ਕੋਲ ਤੁਸੀਂ ਕੀ ਮੰਗ ਕਰਦੇ ਜੇ?
ਪ੍ਰਸ਼ਾਸਨ ਕੋਲ ਸਾਨੂੰ ਇਨਸਾਫ ਚਾਹੀਦਾ ਹੈ ਕਿ ਇੱਦਾਂ ਨੂੰ ਠੱਲ੍ਹ ਪਾਈ ਜਾਏ। ਜਿਹੜੇ ਬਣੇ ਨੇ ਬਦਮਾਸ਼ ਪਿਸਤੌਲ ਲੈ ਕੇ ਉੱਤੇ ਪਏ ਨੇ ਅਤੇ ਫੁੱਲ ਦੋ ਨੰਬਰ ਦੇ ਉਹਨਾਂ ਕੋਲ ਹਥਿਆਰ ਨੇ ਅਤੇ ਫੁੱਲ ਬਦਮਾਸ਼ੀ ਕਰਦੇ ਆ ਜੀ।
ਠੀਕ।
ਸਰ, ਬੀਤੀ ਅ, ਦੇਰ ਸ਼ਾਮ ਰਾਤ ਸਮੇਂ ਇੱਕ ਝਗੜਾ ਹੋਇਆ, ਕੀ ਝਗੜਾ ਹੋਇਆ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਥੇ ਰਣਜੀਤ ਸਿੰਘ ਹੈ ਆਪਣਾ ਡੇਰਾ ਰੋਡ ਤੇ ਉਹਦੀ ਦੁਕਾਨ ਹੈ ਜੀ, ਮੈਡੀਕਲ ਦੀ, ਦੇਸੀ ਦਵਾਈਆਂ ਅ, ਦਿੰਦਾ। ਉਹ ਆਪਣੇ ਘਰ ਨੂੰ ਜਦ ਜਾ ਰਿਹਾ ਸੀ ਅਲੀਵਾਲ ਰੋਡ ਤੇ, ਉਹਨਾਂ ਨੂੰ ਦੂਸਰੀ ਪਾਰਟੀ ਆਸ਼ੀਸ਼ ਪਾਰਟੀ ਸੀ, ਉਹਨਾਂ ਨੇ, ਉਹ ਮੋਟਰਸਾਈਕਲ ਤੇ ਸੀ, ਉਹਨੂੰ ਚੰਗੀ ਉਹਦੀ ਮਾਰ ਕੁਟਾਈ ਕੀਤੀ, ਮੋਟਰਸਾਈਕਲ ਵੀ ਭੰਨਿਆ। ਇਹ ਜਦੋਂ ਉੱਥੇ ਦਾਖਲ ਹੋ ਗਿਆ ਰਣਜੀਤ ਸਿੰਘ ਤੇ ਉੱਥੇ ਅ, ਆਪਣੇ ਬੇਟੇ ਨੂੰ ਨਾਲ ਲੈ ਗਿਆ ਤੇ ਨਾਲ ਆਪਣਾ ਨੌਕਰ ਗੌਰਵ ਨੂੰ ਵੀ ਲੈ ਗਿਆ ਸੀ, ਉੱਥੇ ਉਹਨਾਂ ਨੂੰ ਦਾਖਲ ਕਰਾਇਆ। ਉਸ ਤੋਂ ਬਾਅਦ ਵਿੱਚ ਅ, ਦੂਸਰੀ ਪਾਰਟੀ ਜਿਹੜੀ ਆਸ਼ੀਸ਼, ਉਹਨਾਂ ਦੇ ਵੀ ਸੱਟਾਂ ਲੱਗੀਆਂ ਹੋਣਗੀਆਂ। ਉਹ ਜਦੋਂ ਉੱਥੇ ਆਏ ਨੇ ਤੇ ਉੱਥੇ ਉਹਨਾਂ ਦਾ ਇੱਕ ਵਾਰੀ ਫਿਰ ਅ, ਕਾਫੀ ਝਗੜਾ ਹੋ ਗਿਆ ਆਸ਼ੀਸ਼ ਪਾਰਟੀ ਦਾ। ਉਹਦੇ ਵਿੱਚ ਇਹਨਾਂ ਦੇ ਹੋਰ ਲੱਗ ਗਈਆਂ ਸੱਟਾਂ ਤੇ ਆਸ਼ੀਸ਼ ਪਾਰਟੀ ਦੇ ਵੀ ਤਿੰਨ ਬੰਦਿਆਂ ਦੇ ਲੱਗ ਗਈਆਂ। ਆਸ਼ੀਸ਼ ਦੇ ਵਿੱਚ ਜਿਹੜੇ ਉਹਨਾਂ ਨੂੰ ਅਜੇ ਤੇ ਗੁਰਜੀਤ ਹੈਗੇ ਸੀ, ਜਿਹੜੇ ਕੁਲਵੰਤ ਰਾਜ ਅ, ਗਾਂਧੀ ਕੈਂਪ ਦੇ ਸੀ, ਉਹਨਾਂ ਦੇ ਲੱਗੀਆਂ ਸੱਟਾਂ। ਤੇ ਪਲੱਸ ਇਹਦਾ ਜਦੋਂ ਦੂਸਰੀ ਵਾਰੀ ਜਿਹੜੀ ਲੜਾਈ ਹੋਈ, ਉਹਦੇ 'ਚ ਰਣਜੀਤ ਸਿੰਘ ਦਾ ਬੇਟਾ ਅ, ਅ, ਆਪਣਾ ਰਣਜੋਤ ਤੇ ਨਾਲ ਉਹਨਾਂ ਦਾ ਨੌਕਰ ਜਿਹੜਾ ਗੌਰਵ, ਉਹਦੇ ਵਿੱਚ ਸੱਟਾਂ ਲੱਗੀਆਂ ਨੇ। ਤੇ ਐਮਐਲਆਰ ਕਟਿੰਗ ਅਜੇ ਤੱਕ ਐਮਐਲਆਰ ਰਿਸੀਵ ਨਹੀਂ ਹੋਈਆਂ, ਜਿਸ ਤਰ੍ਹਾਂ ਦੀ ਆਂਦੀ ਕਿ ਉਹਦੇ ਮੁਤਾਬਕ ਕਾਰਵਾਈ ਕਰਦੇ ਹਾਂ।